ਹੁਣ ਕਹਿੰਦੇ ਅਨਸੇਫ ਆ ਜਿੱਦਾਂ ਨਾ ਇਹਨੂੰ ਤੇੜਾ ਆ ਗਈ ਰੁੱਟ, ਤੇ ਇਸ ਟਨਲ ਨੂੰ ਇਹਨਾਂ ਨੇ ਡੇਂਜਰਸ ਜ਼ੋਨ ਚ ਪਾਤਾ ਹੈ ਕਿਉਂਕਿ ਤੇ ਹੁਣ ਤੁਸੀਂ Great Telecast ਤੇ ਵੀ ਦੇਖੋਗੇ ਇਹ ਵਿਊ। ਅੱਧਾ ਪਹਾੜ ਕੱਟ ਕੇ ਥੱਲੇ ਉਹਦੀ ਟਨਲ ਬਣਾਈ ਹੋਈ ਆ। ਇਹ ਹੈ ਜੀ ਐਡਵੈਂਚਰ ਇੱਥੇ ਦਾ। ਤਕਰੀਬਨ ਤਕਰੀਬਨ ਉਹ ਅਗਲਾ ਰੋਡ ਜਿਹੜਾ ਬਿਲਕੁਲ ਬੰਦ ਕਰ ਦਿੱਤਾ ਆ, ਉਹ ਪੂਰਾ ਡੇਂਜਰਸ ਜ਼ੋਨ ਚ ਡਾਲਤਾ। ਇਹ ਵੀ ਚੀਜ਼ਾਂ ਹੈ ਨਾ, ਆਹ ਦੇਖਣ ਚ ਆਉਂਦੇ ਆ ਐਡਵੈਂਚਰ ਪ੍ਰੇਮੀ ਜਿਹੜੇ ਆ। ਤੇ ਜਿਹੜਾ ਨਾ ਜਿਹੜੇ ਐਡਵੈਂਚਰ ਪ੍ਰੇਮੀ ਉਹਨਾਂ ਨੂੰ ਇਹ ਰੋਡ ਕਿਉਂ ਖਿੱਚਦਾ ਆ, ਉਹ ਖਿੱਚਦਾ ਕੇਂਦਰ ਕਿਉਂ ਆ? ਆ ਦੇਖੋ, ਚੈੱਕ ਕਰੋ ਜਰਾ। ਇਹ ਹੈਗਾ, ਇਹਨੂੰ ਕਹਿੰਦੇ ਆ ਚੌਰਾ। ਇਹ ਜਗ੍ਹਾ ਜਿਹੜੀ ਹੈ ਨਾ, ਇਹ ਚੌਰਾ ਪਿੰਡ ਆ ਤੇ ਇਹ ਹੈਗੀ ਆ ਮਿਨੀ ਟਨਲ ਕਹਿ ਸਕਦੇ ਆ ਇਹਨੂੰ ਨਾ। ਇਹ ਵਾਲੀ ਮਿਨੀ ਟਨਲ ਵੀ ਕਹਿੰਦੇ ਆ ਲੋਕੀ, ਚੌਰਾ ਵੀ ਕਹਿੰਦੇ ਆ ਨਾ। ਤੋ ਜੋ ਵੀ ਆ ਕੁਦਰਤ ਦਾ ਕਰਿਸ਼ਮਾ ਆ, ਰਾਈਟ? ਤੋ ਆਨੰਦ ਆ ਪੂਰਾ, ਤੇ ਐਡਵੈਂਚਰ ਪ੍ਰੇਮੀਆਂ ਲਈ ਇਸ ਤੋਂ ਵਧੀਆ ਜਗ੍ਹਾ ਹੋ ਨਹੀਂ ਸਕਦੀ ਨਾ। ਜੰਨਤ ਹੈ ਭਾਈ ਸਾਹਿਬ, ਜੰਨਤ। ਇਹ ਲਾਗਿਓ ਵਿਊ ਦਿਖਾਉਣ ਲੱਗਾ ਤੁਹਾਨੂੰ। ਤੇ ਹੁਣ ਕਹਿੰਦੇ ਅਨਸੇਫ ਆ ਜਿੱਦਾਂ ਨਾ ਇਹਨੂੰ ਤੇੜਾ ਆ ਗਈ ਜ਼ੋਨ ਚ ਆ ਗਿਆ ਆ ਇਹ ਨਾ, ਤੇ ਪਰ ਫਿਰ ਵੀ ਖਿੱਚਦਾ ਕੇਂਦਰ ਆ ਸੈਲਾਨੀਆਂ ਦਾ। ਤੇ ਤੁਸੀਂ ਵੀਡੀਓਜ਼ ਦੇਖੀਆਂ ਹੋਣੀਆਂ ਆ, ਤੇ ਹੁਣ ਤੁਸੀਂ Great Telecast ਤੇ ਵੀ ਦੇਖੋਗੇ ਇਹ ਵਿਊ। ਤੇ ਬਸ ਇੱਦਾਂ ਸਪੋਰਟ ਕਰੀਓ ਬਾਬਿਓ। ਇੱਕ ਡੇਂਜਰਸ ਰੋਡ ਆਪਾਂ ਦੇਖਿਆ ਸੀ ਕਿਸ਼ਤਵਾੜ ਟੂ ਸੱਚ ਪਾਸ ਵਾਲਾ, ਤੇ ਦੂਸਰਾ ਆ ਗਿਆ ਇਹ। ਲਓ ਜੀ, ਹੁਣ ਆਪਾਂ ਗੱਡੀ ਚਲਾ ਲਈ ਆ, ਇੱਥੋਂ ਤੋਰ ਲਈ ਆ, ਤੇ ਹੁਣ ਲਾਗਿਓ ਵਿਊ ਦੇਖਾਂਗੇ ਆਪਾਂ ਜੀ। ਤੇ ਹੁਣ ਆਪਾਂ ਸਾਂਗਲੇ ਵਾਲੇ ਆ, ਤੇ ਰਾਹ ਦੇ ਵਿੱਚ ਮੰਦਿਰ ਆਉਂਦਾ ਮਾਤਾ ਜੀ ਦਾ, ਜੈ ਤਰੜਾ ਮਾਂ। ਤੇ ਇਹਦੀ ਹਿਸਟਰੀ ਬਾਰੇ ਵੀ ਤੁਹਾਨੂੰ ਦਿਖਾਉਂਦੇ ਆ, ਤਾਂ ਹਿਸਟਰੀ ਬਾਰੇ ਵੀ ਦੱਸਦੇ ਆ ਤੇ ਦਰਸ਼ਨ ਵੀ ਕਰਾਉਂਦੇ ਆ ਨਾ। ਇਹ ਹੈ ਜੀ।
ਇਹ ਮੰਦਿਰ ਕਹਿੰਦੇ ਪਹਿਲਾਂ ਨਹੀਂ ਸੀਗਾ ਇੱਥੇ ਨਾ, ਤੇ ਜਦੋਂ ਉੱਨੀ ਸੌ ਬਾਹਠ ਦੇ ਵਿੱਚ ਚੀਨ ਦੇ ਨਾਲ ਲੜਾਈ ਹੋਈ ਆ ਇੰਡੀਆ ਦੀ ਨਾ, ਇੱਥੇ ਇਹਨਾਂ ਨੇ ਲਿਖ ਕੇ ਪੂਰੀ ਹਿਸਟਰੀ ਲਾਈ ਆ, ਭਾਰਤ ਚੀਨ ਦਾ ਯੁੱਧ ਹੋਇਆ ਉੱਨੀ ਸੌ ਬਾਹਠ ਦੇ ਵਿੱਚ। ਤੇ ਉਸ ਤੋਂ ਬਾਅਦ ਸਰਕਾਰ ਨੇ ਨਾ ਇਹਨੂੰ ਰੋਡ ਦਾ ਨਿਰਮਾਣ ਸ਼ੁਰੂ ਕੀਤਾ ਵੀ ਜਿਹੜੀ ਬਾਰਡਰ ਦੇ ਉੱਤੇ ਸੈਨਾ ਹੈ ਨਾ, ਉਹਨਾਂ ਨੂੰ ਰਸਦ ਪਹੁੰਚਾਉਣ ਲਈ ਜਾਂ ਗੋਲਾ ਬਰੂਦ ਪਹੁੰਚਾਉਣ ਲਈ ਨਾ ਮਤਲਬ ਕਿ ਰੋਡ ਵਧੀਆ ਬਣਨਾ ਚਾਹੀਦਾ ਆ। ਤੇ ਜਦੋਂ ਇਹ ਰੋਡ ਬਣਨਾ ਸ਼ੁਰੂ ਹੋਇਆ ਤੇ ਇਹਦੇ ਉੱਤੇ ਬੜੇ ਐਕਸੀਡੈਂਟ ਹੁੰਦੇ ਸੀ, ਬੜੇ ਹਾਦਸੇ ਹੁੰਦੇ ਸੀ ਨਾ, ਬਹੁਤ ਜ਼ਿਆਦਾ ਜਾਨ ਮਾਲ ਦਾ ਨੁਕਸਾਨ ਹੁੰਦਾ ਸੀ, ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਸੀਗੇ। ਤੇ ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਵੀ ਹੁਣ ਕੀ ਕੀਤਾ ਜਾਵੇ, ਯਾਨੀ ਕਿ ਕਹਿੰਦੇ ਵੀ ਮਨੋਬਲ ਟੁੱਟ ਚੁੱਕਾ ਸੀ ਸਾਰੇ ਜਿੰਨੇ ਵੀ ਉੱਥੇ ਮਤਲਬ ਸੈਨਾ ਦੇ ਜਵਾਨ ਵੀ ਸੀਗੇ, ਡੇਲੀ ਰੂਟੀਨ 'ਚ ਜਿਹੜੇ ਕੰਮ ਕਰਨ ਵਾਲੇ ਸੀ, ਸਾਰਿਆਂ ਦਾ ਮਨੋਬਲ ਟੁੱਟ ਚੁੱਕਾ ਸੀ ਵੀ ਡੇਲੀ ਐਕਸੀਡੈਂਟ ਹੋ ਰਹੇ ਆ। ਤੇ ਫਿਰ ਇੱਥੇ ਜਿਹੜਾ ਤੇ ਇੱਥੇ ਇੱਕ ਤਰੜਾ ਪਿੰਡ ਆ ਨਾ, ਤਰੜਾ, ਤੇ ਉੱਥੇ ਕਹਿੰਦੇ ਪਿੰਡ ਦੇ ਲੋਕਾਂ ਨਾਲ ਗੱਲ ਹੋਈ ਤੇ ਉਹਨਾਂ ਨੇ ਫਿਰ ਗੱਲ ਕੀਤੀ ਪਿੰਡ ਦੇ ਪਿੰਡ ਦੇ ਮੰਦਿਰ ਜਿਹੜਾ ਉੱਥੇ ਸੀਗਾ, ਤੇ ਉਹਦੇ ਵਿੱਚ ਜਿਹੜੇ ਪੁਜਾਰੀ ਸੀਗੇ ਮੰਦਿਰ ਦੇ ਪਿੰਡ ਜਿਹੜੇ ਪਿੰਡ ਦਾ ਮੰਦਿਰ ਸੀਗਾ ਤਰੜਾ ਪਿੰਡ ਦਾ, ਜਿਹੜੇ ਉੱਥੇ ਦੇ ਪੁਜਾਰੀ ਸੀਗੇ ਉਹਨਾਂ ਨੇ ਕਿਹਾ ਵੀ ਜਿੱਥੇ ਤੁਸੀਂ ਮੰਦਿਰ ਬਣਾ ਰਹੇ ਆ ਨਾ, ਇੱਥੇ ਸੜਕ ਬਣਾ ਰਹੇ ਆ, ਇੱਥੇ ਮਾਤਾ ਦਾ ਯਾਨੀ ਸਥਾਨ ਆ ਇੱਥੇ ਨਾ, ਸ਼ਕਤੀਆਂ ਵਾਲਾ ਸਥਾਨ ਕਹਿ ਸਕਦੇ ਜੋ ਵੀ। ਇਹਨਾਂ ਨੇ ਜਿਹੜਾ ਇੱਥੇ ਲਿਖ ਕੇ ਲਾਇਆ, ਉਹਨਾਂ ਨੇ ਇਹ ਦੱਸਿਆ ਵੀ इस बीच तरड़ा गांव के लोगों ने उन्हें गांव से गांव में बने मां तरड़ा के माता के मंदिर मां तरड़ा माता के मंदिर में जाने को कहा। मंदिर के मुख्य पुजारी जी सीमा सड़क संगठन के अधिकारियों को बताया, सड़क संगठन के अधिकारियों को बताया कि जिस जगह आप सड़क का आप सड़क निकाल रहे हो वहां शक्ति का वास है। इसके बाद सन उन्नीस सौ चौंसठ पैंसठ में यहाँ सीमा सड़क संगठन द्वारा मंदिर का निर्माण कर पूजा अर्चना शुरू किया की गई और तथा इसके के बाद ਇੱਥੇ ਕਹਿੰਦੇ ਕੋਈ ਐਕਸੀਡੈਂਟ ਨਹੀਂ ਹੋਇਆ ਤੇ ਮਹਾਰਾਜ ਦੀ ਕਿਰਪਾ ਹੈ, ਮਾਤਾ ਰਾਣੀ ਦੀ ਕਿਰਪਾ ਹੈ। ਤੇ ਉਦੋਂ ਤੋਂ ਬਹੁਤ ਮਾਨਤਾ ਇਸ ਮੰਦਿਰ ਦੀ, ਸਾਰੇ ਜਿੰਨੇ ਇਸ ਰੂਟ ਦੇ ਉੱਤੇ ਆਉਂਦੇ ਆ ਸੰਗਤ, ਯਾਨੀ ਜਿੰਨੇ ਵੀ ਸ਼ਰਧਾਲੂ, ਜਿੰਨੇ ਟੂਰਿਸਟ ਆਉਂਦੇ ਆ ਤੇ ਸਾਰੇ ਇੱਥੇ ਮੱਥਾ ਟੇਕ ਕੇ ਜਾਂਦੇ ਆ। ਤੇ ਅਸੀਂ ਵੀ ਇੱਥੇ ਮੱਥਾ ਟੇਕਿਆ ਆ, ਅਰਦਾਸ ਕੀਤੀ ਆ ਵੀ ਸਾਡੀ ਜਿਹੜੀ ਯਾਤਰਾ ਆ, ਸਾਡੀ ਯਾਤਰਾ ਜਿਹੜੀ ਸੁਖਮਈ ਹੋਵੇ ਤੇ ਮਿਹਰ ਭਰਿਆ ਹੱਥ ਰੱਖੋ। ਤੇ ਇੱਥੇ ਸਾਡੇ ਭਾਜੀ ਹੁਣੀ, ਭਾਜੀ ਆ ਇਹ ਸੈਨਾ ਕੇ ਅੰਡਰ ਹੈ, ਇਧਰ सेना के अंडर है ना, तो अच्छा बी आर ओ
बी आर ओ के अंडर है, जो जनरल रिजर्व इंजीनियरिंग फौज बोलते हैं, अभी तो उसका नाम चेंज होकर बी आर ओ हो गया, बॉर्डर रोड ऑर्गेनाइजेशन।
ओके, हाँ जी जी जी, ठीक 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 ठीक,
तो सर उसके अंडर ही है मंदिर अभी। मतलब जब से शुरुआत हुआ है मंदिर जब से बनी है तब से अभी तक लेके मंदिर जी सर सारे कुछ कर रहे हैं, पूजा वूजा सारा जो भी है सारा कुछ बी आर ओ वालों ही कर रहे हैं।
मतलब कि देख रेख कर रहे हो आप ही कर रहे हो ना? जी जी। तो जब से ये मंदिर बना उसके बाद माता रानी की कृपा है ना एरिया, ਚਲੋ ਹੋਣੀ ਵੀ ਨਹੀਂ ਚਾਹੀਏ ਭਾਜੀ।
जी सर अभी तक कोई प्रॉब्लम नहीं आया यहाँ पे। जी सर।
ਤੇ ਦੇਖੋ ਜਿੱਥੇ ਹੈਗਾ ਵੀ ਆ ਪਹਾੜ ਦੇਖੋ ਕਿੰਨਾ ਉੱਪਰ ਤਕੜਾ ਹੈ ਨਾ, ਬਿਲਕੁਲ ਉੱਪਰ ਆ। ਇਹ ਵੀ ਕਿਰਪਾ ਹੈ ਮਾਤਾ ਰਾਣੀ ਦੀ। ਦੇਖੋ ਤੇੜਾਂ ਵੀ ਆਈਆਂ ਇਹਨੂੰ ਪਹਾੜ ਨੂੰ ਵੀ ਨਾ, ਇਸਕੋ ਵੀ ਤੇੜੇ ਆਈ ਹੋਈ ਹੈ ਨਾ ਪਹਾੜ ਕੋ।
ਤੋ ਜਦੋਂ ਵੀ ਆਓ ਤੁਸੀਂ ਇਹ ਰੋ ਇਸ ਰੋਡ ਦੇ ਉੱਤੇ ਤੇ ਇੱਥੇ ਦਰਸ਼ਨ ਜ਼ਰੂਰ ਕਰਕੇ ਜਾਓ, ਰੋਕ ਕੇ ਜਾਓ। ਮੈਨੂੰ ਵੀ ਇੱਕ ਬੰਦਾ ਸੀ ਚੰਡੀਗੜ੍ਹ ਗੱਡੀ, ਚੰਡੀਗੜ੍ਹ ਨੰਬਰ ਸੀ ਗੱਡੀ, ਮੰਡੀ ਤੋਂ ਸੀ ਭਰਾ ਮੇਰਾ, ਉਹ ਮੈਨੂੰ ਕਹਿੰਦਾ ਭਾਜੀ ਰੋਕ ਕੇ ਜਾਇਓ ਇੱਥੇ, ਤੇ ਮੈਂ ਫਿਰ ਦਰਸ਼ਨ ਕਰਕੇ ਗਿਆ ਇੱਥੇ ਨਾ। ਓਕੇ ਜੀ, ਤੇ ਆਹ ਰੋਡ ਆ ਜੀ, ਹਾਫ ਟਨਲ, ਇਹਦੇ ਥੱਲਿਓਂ ਦੀ ਗੱਡੀਆਂ ਜਾਂਦੀਆਂ ਆ, ਯਾਨੀ ਅੱਧਾ ਪਹਾੜ ਕੱਟਿਆ, ਯਾਨੀ ਅੱਧਾ ਪਹਾੜ ਕੱਟ ਕੇ ਥੱਲਿਓਂ ਦੀ ਟਨਲ ਬਣਾਈ ਹੋਈ ਆ। ਆ ਦੇਖਿਓ ਸਾਰੀ ਤਕਰੀਬਨ ਇਦਾਂ ਹੀ ਆ। ਤੇ ਇਹ ਆ ਜੀ ਐਡਵੈਂਚਰ ਇੱਥੇ ਦਾ, ਕਿੰਨੌਰ ਦਾ, ਕਿੰਨੌਰ ਡਿਸਟ੍ਰਿਕਟ ਦਾ ਐਡਵੈਂਚਰ। ਤਕਰੀਬਨ ਤਕਰੀਬਨ ਇਹ ਇੱਥੇ ਕੋਈ ਹੈਗਾ ਆ ਡੇਢ ਸੌ ਕਿਲੋਮੀਟਰ ਚ ਇਦਾਂ ਹੀ ਆ, ਯਾਨੀ ਪਹਾੜ ਨੂੰ ਕੱਟ ਕੱਟ ਕੇ ਹਾਫ ਟਨਲ ਬਣੀ ਹੋਈ ਆ ਤੇ ਬਹੁਤ ਪੁਰਾਣੀ ਆ ਤੇ ਕੱਚੀ ਆ। ਇਹ ਆ ਜੀ ਨਜ਼ਾਰਾ ਕਿੰਨੌਰ ਦਾ, ਤੇ ਡਿਫਰੈਂਟ ਆ ਟੇਸਟ ਵੀ ਇੱਥੇ ਦਾ, ਡੇਂਜਰਸ ਵੀ ਆ, ਇਹ ਨਹੀਂ ਵੀ ਨਹੀਂ, ਡੇਂਜਰਸ ਵੀ ਆ, ਰਾਈਟ। ਤੇ ਬਾਕੀ ਦੇਖੋ ਜੀ ਐਡਵੈਂਚਰ ਕਰਨਾ ਇੰਨਾ ਕੁ ਤਾਂ ਹੁਣ ਦੇਖਣਾ ਹੀ ਪੈਣਾ ਨਾ ਮਾੜਾ ਮੋਟਾ। ਤੇ ਦੂਜੀ ਗੱਲ ਇੱਕ ਹੋਰ ਆ, ਜਦੋਂ ਆਪਾਂ ਇਕੱਲੇ ਆਉਂਦੇ ਆ ਨਾ, ਉਹ ਕੁਛ ਅਲੱਗ ਹੀ ਟੇਸਟ ਆ ਯਾਰ। ਆ ਇਹ ਰਾਹ ਦੇ ਵਿੱਚ ਲੈਂਡਸਲਾਈਡ ਹੋਇਆ ਸੀ, ਪਹਾੜ ਡਿੱਗਿਆ ਆ, ਤੇ ਬਰਸਾਤਾਂ 'ਚ ਆਹ ਕੰਮ ਹੁੰਦਾ ਨਾ ਇਹਦਾ, ਇਹ ਉੱਪਰੋਂ ਡਿੱਗਿਆ ਪਹਾੜ ਨਾ। ਇਹਨਾਂ ਗੱਲਾਂ ਕਰਕੇ ਥੋੜਾ ਡੇਂਜਰਸ ਹੋ ਜਾਂਦਾ ਇੱਧਰ ਨਾ। ਰੋਡ ਤਾਂ ਬਹੁਤ ਸੋਹਣੇ ਬਣ ਗਏ ਆ ਨਾ, ਤੇ ਇੱਥੋਂ ਹੁਣ ਜਿੱਦਾਂ ਇੱਕ ਸਾਈਡ ਜਿੱਦਾਂ ਰੋਕ ਲੈਂਦੇ ਆ, ਇੱਕ ਸਾਈਡ ਲੰਘਾਉਂਦੇ ਆ, ਇਦਾਂ ਇੱਕ ਅੱਧਾ ਰੋਡ ਜਿੱਦਾਂ ਪਹਾੜ ਡਿੱਗ ਗਿਆ ਨਾ, ਪਹਾੜ ਨੇ ਕਵਰ ਕਰ ਲਿਆ ਸਾਰਾ ਉਧਰੋਂ, ਆਹ ਚਟਾਨ ਦੀ ਚਟਾਨ ਹੀ ਉੱਪਰੋਂ ਥੱਲੇ ਡਿੱਗ ਗਈ ਆ। ਸਾਂਗਲਾ ਆਪਾਂ ਪਹੁੰਚਣ ਵਾਲੇ ਆ। ਸਾਂਗਲਾ ਜਾਂਦਿਆਂ ਨੂੰ ਵਿਊ ਦੇਖੋ ਕਿੰਨੇ ਸ਼ਾਨ ਆ, ਦੇਖਿਓ, ਆਹਾ ਕੀ ਬਾਤ ਹੈ। ਉਹ ਅਗਲਾ ਰੋਡ ਜਿਹੜਾ ਬਿਲਕੁਲ ਬੰਦ ਕਰ ਦਿੱਤਾ ਆ, ਉਹ ਪੂਰਾ ਡੇਂਜਰਸ ਜ਼ੋਨ ਚ ਡਾਲਤਾ। ਇਹ ਵੀ ਉੱਪਰ ਉੱਪਰ ਰੋਡ ਆ, ਇਦਾਂ ਨਾਲ ਨਾਲ ਜਾ ਰਿਹਾ ਨਾ, ਇਹ ਸਾਰਾ ਬੰਦ ਕਰ ਦਿੱਤਾ ਉਹਨਾਂ ਨੇ ਨਾ। ਓ ਵਾਓ, ਦੇਖੋ ਪਾਣੀ ਦਾ ਵਹਾਅ ਦੇਖਿਓ, ਉਹ ਦੇਖਿਓ। ਸੋ ਆਹ ਵਿਊ ਆ, ਆਹ ਜਿਹੜੇ ਅਹ, ਚੀਜ਼ਾਂ ਹੈ ਨਾ, ਆਹ ਦੇਖਣ ਚ ਆਉਂਦੇ ਆ ਐਡਵੈਂਚਰ ਪ੍ਰੇਮੀ ਜਿਹੜੇ ਆ ਨਾ, ਤੇ ਫੁੱਲ ਐਡਵੈਂਚਰ ਆ ਇੱਥੇ ਨਾ, ਪੈਸੇ ਵਸੂਲ ਆ। ਜੇ ਕਿਸੇ ਨੇ ਮੰਨ ਲਓ ਛੁੱਟੀਆਂ 'ਚ ਵੀ ਆਉਣਾ ਆ, ਆਨੰਦ ਪੂਰਾ ਹੈ ਜੀ। ਇੱਕ ਵਾਰੀ ਤਾਂ ਇੱਥੋਂ ਆ ਕੇ ਨਾ ਮੁੜ ਕੇ ਸਾਲ ਇੱਕ ਤਾਂ ਉਹਦੇ ਦਿਲ 'ਚੋਂ ਇਹ ਜਾਊਗਾ ਨਹੀਂ ਇੱਥੇ ਦੇ ਯਾਰ, ਰਾਈਟ। ਇੱਥੋਂ ਮੈਂ ਕੁਝ ਵਿਊ ਦਿਖਾਉਂਦਾ ਤੁਹਾਨੂੰ ਇੱਧਰਲੇ ਪਾਸੇ ਹੀ ਆ ਕੇ। ਇਹ ਦੇਖੋ। ਪਾਣੀ ਦੀ ਆਵਾਜ਼ ਸੁਣਿਓ। ਹਾਂਜੀ, ਤੇ ਪਹੁੰਚਣ ਵਾਲੇ ਆ ਸਾਂਗਲਾ, ਸਾਂਗਲਾ ਵੈਲੀ, ਸਾਂਗਲਾ ਘਾਟੀ। ਤੇ ਹਨੇਰਾ ਹੋ ਗਿਆ, ਵਿਊ ਬਹੁਤ ਜ਼ਿਆਦਾ ਸ਼ਾਨਦਾਰ ਆ ਇੱਥੇ ਦੇ, ਤੇ ਇਹ ਆਉਂਦੇ ਵਕਤ ਐਕਸਪਲੋਰ ਕਰਾਂਗੇ ਸਾਰਾ। ਤੇ ਮੈਂ ਕਿਹਾ ਚਲੋ ਥੋੜਾ ਜਿਹਾ ਤੁਹਾਨੂੰ ਦਿਖਾ ਦਿੰਦਾ ਆ, ਹਨਾ। ਤੇ ਨੀਚੇ ਰਿਵਰ ਵਗਦੀ ਬਹੁਤ ਤੇਜ਼, ਤੇ ਜਿਹੜੇ ਪਹਾੜ ਆ ਉਹ ਵੀ ਹੁਣ ਕੋਈ ਬਿਆਨ ਨਹੀਂ ਕਰ ਸਕਦਾ ਨਾ, ਇਹ ਦਿਨੇ ਦਿਖਾਵਾਂਗੇ ਕੱਲ ਨੂੰ। ਤੇ ਰਾਤ ਰੁਕਾਂਗੇ ਸਾਂਗਲੇ, ਤੇ ਆਉਂਦੇ ਵਕਤ ਇਹ ਚੀਜ਼ਾਂ ਕੱਲ ਕੱਲ ਜਾਂ ਪਰਸੋਂ ਜਦੋਂ ਆਪਾਂ ਆਵਾਂਗੇ ਇਹਨੂੰ ਐਕਸਪਲੋਰ ਕਰਾਂਗੇ ਦਿਨੇ ਸਾਰਾ, ਹਨਾ। ਤੇ ਇੱਥੇ ਬੰਦਾ ਸਾਨੂੰ ਇੱਕ ਪਰਸਨ ਮਿਲਿਆ ਸਾਂਗਲੇ ਵਾਲਾ ਨਾ, ਤੇ ਗੱਲ ਕਰਾਉਂਦੇ ਆ ਤੁਹਾਡੀ ਉਹਦੇ ਨਾਲ, ਭਰਾ ਦੇ ਨਾਲ ਵੀ। ਹਾਂਜੀ ਭਾਈ ਜੀ, ਕੀ ਹਾਲ ਆ?
हाँ जी, हाँ जी, बढ़िया जी, बहुत बढ़िया जी।
ਬੜੀਆ। ਤਾਂ ਇਸ ਭਰਾ ਦੀ ਸਾਂਗਲੇ ਦੇ ਸਹੁਰੇ ਆ, ਸਹੁਰੇ ਆ ਨਾ, ਤੇ ਆਪ ਇਹ ਹੈਗਾ ਸੋਲਨ ਦਾ ਰਹਿਣ ਵਾਲਾ।
हाँ जी, हाँ जी, सो रहे हैं। हाँ जी।
ਤਾਂ ਮੈਂ ਕਿਹਾ ਯਾਰ ਤੂੰ ਇੰਨੀ ਦੂਰ ਦੇਖ ਕੇ ਇੱਥੇ ਨਾ ਇਹਨੂੰ ਬੱਸਾਂ ਦੋ ਤਿੰਨ ਤਾਂ ਬੱਸਾਂ ਚੇਂਜ ਕਰਨੀਆਂ ਪੈਣੀਆਂ, ਔਰ ਜਿੱਥੇ ਇਹ ਖੜਾ ਸੀਗਾ ਉੱਥੋਂ ਕੋਈ ਬੱਸ ਵੀ ਨਹੀਂ ਆਤੀ ਨਾ, ਆ ਇਸ ਟਾਈਮ ਤਾਂ ਕੋਈ ਨਹੀਂ ਆਏਗੀ, ਹੈ ਨਾ।
हाँ, वो इस टाइम इस टाइम इस टाइम कोई बस नहीं नहीं है।
तो मैं कहा इतनी दूर शादी क्यों की भाई, इतनी दूर शादी क्यों की?
बस ये शादी, आप देखो अभी यहाँ का व्यू कितना अच्छा है। बस
नहीं व्यू नहीं, सच बोलो क्यों की?
लव मैरिज हो गई यहाँ पे, बाकी तो क्या है, आप प्यार हो गया जी।
हाँ, इस बंदे की इस बंदे को हो गया प्यार।
हाँ जी।
तो प्यार कैसे हुआ?
और जब ये यहाँ का व्यू व्यू ही इतना अच्छा है तो ब्यूटी कितनी अच्छी होगी यहाँ पे।
ये ये बंदा, आ, ये बात है।
ठीक है जी।
तो बहुत इनका नाम भी बहुत बढ़िया है, क्या नाम है बताओ, अपने मुंह से बताओ।
मेरा नाम सर सीताराम है जी।
आ, सीताराम, इनका नाम है सीताराम। तो ਦੇਖੋ ਕਿੰਨਾ ਵਧੀਆ ਨਾਂ ਆ ਇਹਨਾਂ ਦਾ, ਬੰਦਾ ਵੀ ਬਹੁਤ ਹਸਮੁਖ ਆ ਤੇ ਸੋਲਨ ਦੇ ਰਹਿਣ ਵਾਲੇ ਆ। ਤੇ ਵਧੀਆ ਸਫ਼ਰ ਹੋ ਗਿਆ, ਮੈਂ ਵੀ ਇਕੱਲਾ ਹੀ ਸੀਗਾ ਤੇ ਇੱਥੋਂ ਗੱਲਾਂ ਬਾਤਾਂ ਕਰਦੇ ਕਰਦੇ ਆਪਾਂ ਸਾਂਗਲੇ ਪਹੁੰਚਣ ਵਾਲੇ ਆ, ਥੋੜਾ ਹੀ ਰਹਿ ਗਿਆ। ਤੇ ਸ਼ਾਇਦ ਹੁਣ ਦੇਖਦੇ ਆ ਇੱਥੇ ਹੋਮ ਸਟੇ ਕਰਾਂਗੇ।
यहाँ का बहुत बढ़िया व्यू है, नीचे में पानी आता है ना यहाँ से वहाँ का।
ਓਕੇ, ਗੁੱਡ ਗੁੱਡ। हम्म
आते टाइम देखना दिन को यहाँ से।
ना दिन को देखेंगे। तो ये भाई साहब बोल रहे हैं कि यहाँ के ये देखो ब्यूटी, नेचर की ब्यूटी तो है ही है, तो नेचर से प्यार करते करते भाई साहब कुछ और चीजों से भी प्यार करने लगे।
सांगला आ रहा है कहाँ, कितने किलोमीटर?
बस अभी दो तीन किलोमीटर।
अभी तो पहुंच गए। ਹਾਂਜੀ, ਫਾਈਨਲੀ ਸਾਂਗਲਾ ਪਹੁੰਚ ਗਏ ਤੇ ਇੱਥੇ ਆਪਣਾ ਮਿੱਤਰ ਆ ਕਾਕਾ, ਉਹਨੇ ਸਪੈਸ਼ਲ ਮੈਸੇਜ ਕੀਤਾ ਵੀ ਤੁਸੀਂ ਰੁਕਣਾ ਆ ਜੋਸਟਲ, ਇਹ ਆ ਜੋਸਟਲ ਸਾਂਗਲਾ। ਤੇ ਚਲਦੇ ਆ ਅੰਦਰ, ਦੇਖਦੇ ਆ ਵੀ ਕਿਹੋ ਜਿਹੀ ਕਿਹੋ ਜਿਹਾ ਵਿਊ ਆ ਅੰਦਰ ਦਾ ਨਾ, ਤੇ ਅਸੀਂ ਰਹਿ ਪਾਵਾਂਗੇ ਕਿ ਨਹੀਂ ਰਹਿ ਪਾਵਾਂਗੇ। ਜਿਸ ਪਾ ਇਹ ਸੀਤਾਰਾਮ ਜੀ ਆ ਜਾਓ। ਆਏ। ਤੇ ਵਿਊ ਬਹੁਤ ਸ਼ਾਨਦਾਰ ਆ ਨਾ, ਜਿੱਦਾਂ ਆ ਸਾਰੇ ਐਪਲ ਦੇ ਮਤਲਬ ਕਿ ਦਰਖਤ ਆ ਨਾ, ਸੇਬ ਦੇ ਦਰਖਤ ਲੱਗੇ ਹੋਏ ਆ ਸਾਈਡਾਂ ਤੇ ਸਾਰੇ। ਅੱਛਾ ਵਿਊ ਆ ਰਿਹਾ ਆ ਤੇ ਰੂਮ ਦਾ ਰੇਟ ਬਹੁਤ ਜ਼ਿਆਦਾ ਇਹਨਾਂ ਦਾ। ਪਹਿਲਾਂ ਮੈਂ ਜਾਇਆ ਅੰਦਰ ਜਾ ਕੇ ਆਇਆ, ਮੈਂ ਚਲੋ ਇੱਕ ਸ਼ੂਟ ਕਰ ਲੈਂਦਾ, ਵਿਊ ਬਹੁਤ ਸ਼ਾਨਦਾਰ ਆ ਨਾ, ਉਹਦੇ ਕਰਕੇ ਆਇਆ ਸੀਗਾ। ਤੇ ਇੱਕ ਤਾਂ ਇੱਥੇ ਹੈਗਾ ਸਤਾਈ ਸੌ ਕੁਛ ਰੁਪਏ ਦਾ ਰੂਮ ਆ। ਤੇ ਇੱਕ ਜੀ ਗੁੱਡ ਮਾਰਨਿੰਗ, ਕੀ ਹਾਲ ਸਾਰਿਆਂ ਦਾ। ਤੇ ਇਹ ਸਾਡਾ ਰੂਮ ਸੀਗਾ ਤੇ ਖਲਾਰਾ ਦੇਖ ਲਓ ਕਿੰਨਾ ਥੋੜਾ ਪਾਇਆ ਆਪਾਂ ਨਾ। ਤੇ ਰੈਡੀ, ਤੇ ਬਸ ਪੱਗ ਬੰਨਣੀ ਆਪਾਂ ਫਿਰ। ਤੇ ਆਹ ਕੁਛ ਇਦਾਂ ਦਾ ਬਾਹਰਲਾ ਵਿਊ ਆ ਇੱਥੇ ਦਾ ਸਾਂਗਲਾ ਦਾ ਨਾ। ਤੇ ਅਸੀਂ ਰੁਕੇ ਸੀਗੇ, ਜਿੱਦਾਂ ਮੈਂ ਰੁਕਿਆ ਸੀਗਾ ਰਾਤ ਅਸ਼ਮਨ ਹੋਮ ਸਟੇ ਦੇ ਵਿੱਚ, ਵਧੀਆ ਸੀਗਾ ਹਨਾ, ਤੇ ਬਹੁਤ ਰੀਜ਼ਨੇਬਲ ਰੇਟ ਦੇ ਵਿੱਚ। ਤੇ ਇਹ ਜਾਂਦਾ ਹੁਣ ਚਿਰਕੁਟ ਨੂੰ, ਇੱਧਰ ਚੱਲਾਂਗੇ ਤੇ ਬਾਕੀ ਵਿਊ ਸ਼ਾਨਦਾਰ ਆ। ਹੁਣ ਕੋਨਾ ਤੋ ਲੋ ਜੀ, ਹੁਣ ਆਪਾਂ ਇੱਥੋਂ ਲੱਗੇ ਆ ਚੈੱਕ ਆਊਟ ਕਰਨ ਅਸ਼ਵਨ ਹੋਮ ਸਟੇ। ਤੇ ਵਧੀਆ ਰਿਹਾ ਇੱਥੇ ਦਾ ਵਿਊ। ਕੀ ਹਾਲ ਹੈ ਬਾਈ? ਠੀਕ ਹੋ? ਤੇ ਇੱਥੇ ਆ ਕੇ ਨਾ ਜਿੱਦਾਂ ਮੈਨੂੰ ਲੇਹ ਦੇ ਵਿੱਚ ਹੋਮ ਸਟੇ ਕਰੀਦੇ ਆਪਾਂ ਨਾ, ਸੇਮ ਉਹੋ ਜਿਹਾ ਟੱਚ ਮਿਲਿਆ ਮੈਨੂੰ ਇੱਥੇ ਰਹਿ ਕੇ ਨਾ, ਤੇ ਉਦਾਂ ਦੀਆਂ ਵਾਈਬਸ ਆਈਆਂ ਜਿੱਦਾਂ ਦੀਆਂ। ਇੱਥੇ ਪੇਂਟਿੰਗ ਵਗੈਰਾ ਵੀ ਉਦਾਂ ਦੀ ਕੀਤੀ ਹੋਈ ਆ ਤੇ ਖਾਣਾ ਪੀਣਾ ਵਧੀਆ ਸੀਗਾ ਨਾ। ਤੇ ਇਹ ਵੀ ਆਪਣੇ ਜਿਹੜੇ ਬੁੱਧਾ ਦੇ ਮੰਤਰ ਲਾਏ ਹੁੰਦੇ, ਮਹਾਤਮਾ ਬੁੱਧ ਦੇ, ਤੇ ਪੂਰੀ ਵਾਈਬਸ ਆ ਰਹੀ ਹੈ ਲੇਹ ਲਦਾਖ ਵਾਲੀ ਮੇਰੇ ਕੋਲ ਅੰਦਰ ਆ ਕੇ ਨਾ। तो ये बंदा अपना यहाँ पे, क्या नाम तेरा भूल जाता है?
अंशुल भैया।
अंजुल, अंजुल।
अंशुल, अंशुल।
अंशुल।
हाँ जी।
तो अंशुल है ये, तो ये बढ़िया बंदा है, बड़ी रिस्पेक्ट की है, बड़ी सेवा करता है ये। जब आओ तो यहाँ आओ, आशियाना।
आसवान होम स्टे सांगला।
अश, अश्वन।
हाँ जी।
अश्वन होम स्टे और बड़ा रीजनेबल रेट है, तो बढ़िया लगा। अब ਆਪਾਂ ਜਾ ਹੁਣ ਆਪਾਂ ਜਾ ਰਹੇ ਹਾਂ ਚਿਟਕੁਲ।
चितकुल।
ਚਿਤਕੁਲ ਤੋਂ ਜਿਹੜਾ ਇੰਡੀਆ ਦਾ ਲਾਸਟ ਪਿੰਡ ਆ, ਲਾਸਟ ਵਿਲੇਜ ਆ।
अब यहाँ फर्स्ट विलेज बन गया, लास्ट नहीं रहा, फर्स्ट फर्स्ट कर दिया।
ਉਸ <laughs> ਅੱਛਾ, ਇੰਡੀਆ ਦਾ ਫਸਟ ਵਿਲੇਜ, ਜਿਹੜਾ ਪਹਿਲਾ ਪਿੰਡ ਆ, ਉਹ ਹੈਗਾ ਚਿਤਕੁਲ। ਤੇ ਇਹ ਉਹ ਦੇਖ ਕੇ ਆਵਾਂਗੇ ਨਾ। ਤੇ ਸਨੋ ਵਗੈਰਾ ਤਾਂ ਹੁੰਦੀ ਹੈ ਨਾ ਉੱਥੇ?
उधर तो नहीं मिलेगी, हल्की फुल्की।
ਹਲਕੀ ਫੁਲਕੀ ਹੋਗੀ ਨਾ।
ऊपर ऊपर पहाड़।
चलो चलते हैं जी। लो, सांगला को बाय बाय बोलना तो लाइट भी गई।
ओके।
तो ठीक है भाई, मिलते हैं चितकुल जाके। चिटकुल।
चितकुल, चितकुल।
<laughs> चिटकुल।